ਹਾਂਜੀ, ਪੰਜਾਬ 'ਚ ਰਹਿੰਦੇ ਪੰਜਾਬੀਆਂ ਦਾ ਇੱਕ ਸਵਾਲ ਹਮੇਸ਼ਾ ਹੀ ਰਹਿੰਦਾ ਹੈ ਕਿ ਸਾਨੂੰ ਕੈਨੇਡਾ ਆਉਣਾ ਚਾਹੀਦਾ ਹੈ ਜਾਂ ਨਹੀਂ ਆਉਣਾ ਚਾਹੀਦਾ। ਤਾਂ ਮੈਂ ਵੀ ਜਦੋਂ ਆਪਣੇ ਦੋਸਤਾਂ ਨੂੰ ਫੋਨ ਲਾਉਂਦਾ ਜਾਂ ਰਿਸ਼ਤੇਦਾਰਾਂ ਨੂੰ ਫੋਨ ਲਾਉਂਦਾ, ਚਾਹੇ ਤੁਸੀਂ ਮੇਰੀ ਕੁਝ ਵੀਡੀਓ ਦੇ ਵਿੱਚ ਕਮੈਂਟ ਵੀ ਦੇਖ ਸਕਦੇ ਆ, ਤਾਂ ਉਹਦੇ ਵਿੱਚ ਵੀ ਹੁੰਦਾ ਹੈ ਕਿ ਸਾਨੂੰ ਕੈਨੇਡਾ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਤਾਂ ਇਹ ਸਵਾਲ ਹਮੇਸ਼ਾ ਹੀ ਬਣਿਆ ਰਿਹਾ। ਪਰ ਜੇ ਅੱਜ ਦੇ ਟਾਈਮ ਨੂੰ ਦੇਖੀਏ ਕਿ ਕੈਨੇਡਾ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਤਾਂ ਇਹਦੇ ਦੋਨੋਂ ਹੀ ਜਵਾਬ ਨੇ, ਯੈਸ ਵੀ ਤੇ ਨੋ ਵੀ। ਪਰ ਕਿਹੜੇ ਲੋਕਾਂ ਲਈ ਯੈਸ ਹੈ ਤੇ ਕਿਹੜੇ ਲੋਕਾਂ ਲਈ ਨੋ ਆ, ਉਹ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਤਾਂ ਉਸ ਤੋਂ ਪਹਿਲਾਂ ਆਪਾਂ ਇੱਕ ਗੱਲ ਕਰਦੇ ਹਾਂ ਕਿ ਕੈਨੇਡਾ ਸਾਨੂੰ ਆਉਣਾ ਕਿਉਂ ਚਾਹੀਦਾ। ਤਾਂ ਕੁਝ ਰੀਜ਼ਨ ਨੇ ਜਿਨ੍ਹਾਂ ਲਈ ਕਿ ਤੁਸੀਂ ਕੈਨੇਡਾ ਆ ਸਕਦੇ ਆ। ਤਾਂ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਆ ਰੂਲ ਰੈਗੂਲੇਸ਼ਨਸ। ਤਾਂ ਕੈਨੇਡਾ 'ਚ ਇਹ ਗੱਲ ਮੰਨਣ ਵਾਲੀ ਹੈ ਕਿ ਇੱਥੇ ਜਿਹੜੇ ਇੰਡੀਆ ਦੇ ਮੁਕਾਬਲੇ ਆ ਉਹ ਵਧੀਆ ਰੂਲ ਤੇ ਰੈਗੂਲੇਸ਼ਨਸ ਨੇ, ਟ੍ਰੈਫਿਕ ਨੂੰ ਲੈ ਕੇ ਹੋਣ ਜਾਂ ਚਾਹੇ ਹੋਰ ਵੀ ਕਿਸੇ ਵੀ ਚੀਜ਼ ਨੂੰ ਲੈ ਕੇ, ਚਾਹੇ ਤੁਹਾਨੂੰ ਕੋਈ ਕਾਨੂੰਨ ਵੱਲੋਂ ਕੋਈ ਨਿਆਂ ਹੋਵੇ ਨਾ ਹੋਵੇ, ਤਾਂ ਉਹਦੇ ਲਈ ਕੀ ਇਹ ਚੀਜ਼ਾਂ ਹੈਗੀਆਂ ਨੇ। ਤਾਂ ਇਸ ਤੋਂ ਇਲਾਵਾ ਕੀ ਇੱਥੋਂ ਦਾ ਐਨਵਾਇਰਮੈਂਟ ਵਧੀਆ ਹੈ, ਤਾਂ ਹੋਰ ਤੁਸੀਂ ਕਹਿ ਸਕਦੇ ਆ ਤੁਸੀਂ ਨਾਰਮਲ ਕੰਮ ਕਰਕੇ ਕੀ ਆ ਆਪਣੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੇ ਆ ਵਧੀਆ। ਇਹ ਤਾਂ ਗੱਲ ਹੋ ਗਈ ਕਿ ਕੈਨੇਡਾ ਆਉਣਾ ਕਿਉਂ ਚਾਹੀਦਾ। ਪਰ ਫਿਰ ਵੀ ਸਾਰੇ ਲੋਕ ਕੈਨੇਡਾ ਨਹੀਂ ਆ ਸਕਦੇ, ਕਿਉਂਕਿ ਕੁਝ ਲੋਕ ਨੇ ਜਿਹੜੇ ਮਤਲਬ ਪੈਸੇ ਚੱਕ ਧਰ ਕੇ ਜੇ ਕੈਨੇਡਾ ਆਉਣਗੇ ਤਾਂ ਉਹ ਕੀ ਆ ਮਤਲਬ ਪੰਜਾਬ ਵਿੱਚ ਉਹਨਾਂ ਦਾ ਸਾਰਾ ਕੁਝ ਕੀ ਆ ਤਹਿਸ ਨਹਿਸ ਹੋ ਜਾਊਗਾ। ਤਾਂ ਮੈਂ ਉਹੀ ਗੱਲ ਕਰਦਾ ਕਿ ਕਿਹੜੇ ਲੋਕ ਹੈ ਜਿਹੜੇ ਹੁਣ ਕੈਨੇਡਾ ਆ ਸਕਦੇ। ਤਾਂ ਮੈਂ ਦੋ ਕੈਟਾਗਰੀਆਂ ਵਿੱਚ ਲੋਕਾਂ ਨੂੰ ਵੰਡਿਆ ਹੋਇਆ ਕਿ ਜਿਹੜੇ ਲੋਕ ਕੈਨੇਡਾ ਆ ਸਕਦੇ ਆ ਤੇ ਜਿਹੜੇ ਨਹੀਂ ਆ ਸਕਦੇ ਜਾਂ ਜਿਹੜਿਆਂ ਨੂੰ ਨਹੀਂ ਆਉਣਾ ਚਾਹੀਦਾ। ਤਾਂ ਪਹਿਲਾਂ ਆਪਾਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਜਿਹੜੇ ਲੋਕ ਕੀ ਆ ਕੈਨੇਡਾ ਆ ਸਕਦੇ ਆ, ਜਿਨ੍ਹਾਂ ਨੂੰ ਮੋਸਟ welcome ਹੈ। ਤਾਂ ਜੋ ਅੱਜ ਦਾ ਟਾਈਮ ਹੈ, ਪਹਿਲਾਂ ਤੁਹਾਨੂੰ ਕੈਨੇਡਾ ਦੀ ਕੰਡੀਸ਼ਨ ਦੱਸ ਦਿੰਦੇ ਹਾਂ। ਅਕਸਰ ਅੰਦਾਜ਼ਾ ਇਹੀ ਲਾਇਆ ਜਾਂਦਾ ਹੈ ਕਿ ਫਲਾਨੇ ਦੇ ਮੁੰਡੇ ਨੇ ਤਾਂ ਇੰਨੇ ਪੈਸੇ ਭੇਜਤੇ, ਫਲਾਨੇ ਦੀ ਕੁੜੀ ਨੇ ਤਾਂ ਇੰਨੇ ਪੈਸੇ ਭੇਜਤੇ, ਉਹਨਾਂ ਨੇ ਵਧੀਆ ਘਰ ਪਾ ਲਿਆ, ਗੱਡੀ ਲੈ ਲਈ। ਤਾਂ ਇਸ ਤੋਂ ਹੀ ਜਿਹੜੀ ਕੈਨੇਡਾ ਦੀ ਕੀ ਆ ਕੰਡੀਸ਼ਨ ਦਾ, ਕੈਨੇਡਾ ਵਿੱਚ ਕਿੰਨੇ ਪੈਸੇ ਬਣਦੇ ਆ, ਇਸ ਚੀਜ਼ ਦਾ ਅੰਦਾਜ਼ਾ ਲਾਇਆ ਜਾਂਦਾ। ਪਰ ਇੱਕ ਗੱਲ ਜ਼ਰੂਰ ਸਮਝੋ, ਹਰ ਇੱਕ ਕੋਈ ਵੀ ਇੱਥੇ ਸਟੂਡੈਂਟ ਆ, ਮੁੰਡਾ ਚਾਹੇ ਕੁੜੀ ਆ, ਕੋਈ ਵੀ ਇੱਥੇ ਸੇਮ ਪੈਸੇ ਨਹੀਂ ਕਮਾ ਰਿਹਾ। ਹਰ ਇੱਕ ਦੀ ਅਲੱਗ ਅਮਾਉਂਟ ਹੈ, ਅਲੱਗ ਨੌਕਰੀ ਆ, ਅਲੱਗ ਕੰਮ ਹੈ, ਤਾਂ ਹਰ ਕਿਸੇ ਦਾ ਅਲੱਗ ਜੁਗਾੜ ਹੈ। ਕੋਈ ਕੈਸ਼ ਤੇ ਕਰੀ ਜਾਂਦਾ, ਕੋਈ ਸਿੰਮ ਤੇ ਕਰੀ ਜਾਂਦਾ। ਤਾਂ ਤੁਸੀਂ ਇੱਦਾਂ ਕਿਸੇ ਨੂੰ ਕੰਪੇਅਰ ਕਰਕੇ ਇਹ ਡਿਸੀਜਨ ਕਦੇ ਵੀ ਨਾ ਲਓ ਜੇ ਕਿ ਸਾਨੂੰ ਕੈਨੇਡਾ ਜਾਣਾ ਚਾਹੀਦਾ।
ਤਾਂ ਗੱਲ ਕਰਦੇ ਹਾਂ ਕਿ ਜਿਹੜੇ ਲੋਕਾਂ ਕੋਲ ਆਪਣੇ ਪੈਸੇ ਹੈਗੇ ਆ, ਕੁਝ ਸੇਵਿੰਗ ਹੈਗੀ ਆ 25 ਲੱਖ ਰੁਪਏ ਤੱਕ, 20 ਤੋਂ 25 ਲੱਖ ਰੁਪਏ ਤੁਹਾਡੀ ਆਪਦੀ ਸੇਵਿੰਗ ਹੈ, ਤੁਸੀਂ ਕਿਸੇ ਤੋਂ ਫੜੇ ਨਹੀਂ ਜਾਂ ਤੁਹਾਨੂੰ ਕੋਈ ਲੋਨ ਨਹੀਂ ਲੈਣਾ ਪੈਣਾ, ਤੁਹਾਨੂੰ ਕੋਈ ਕਰਜ਼ਾ ਨਹੀਂ ਚੱਕਣਾ ਪੈਣਾ, ਜ਼ਮੀਨ ਨਹੀਂ ਵੇਚਣੀ ਪੈਣੀ, ਤਾਂ ਉਹ ਲੋਕ ਕੈਨੇਡਾ ਮੈਂ ਕਹਿੰਦਾ ਆ ਸਕਦੇ ਆ। ਜਿਨ੍ਹਾਂ ਦਾ ਮਤਲਬ ਇੰਡੀਆ ਵਿੱਚ ਕੀ ਆ, ਸਟੇਟਸ ਹੈਗਾ, ਵਧੀਆ ਸਟੇਟਸ ਹੈਗਾ, ਕੋਈ ਨੌਕਰੀ ਆ, ਚਾਹੇ ਜ਼ਮੀਨ ਤੋਂ ਪੈਸੇ ਆ ਰਹੇ ਆ ਜਾਂ ਕੋਈ ਕਾਰੋਬਾਰ ਹੈ, ਕਿਸੇ ਵੀ ਪਾਸਿਓਂ ਪੈਸੇ ਆ ਰਹੇ ਆ, ਤਾਂ ਇੰਡੀਆ ਵਿੱਚ ਕਹਿਣ ਦਾ ਮਤਲਬ ਹੈ ਵਧੀਆ ਸੈੱਟ ਹੈ, ਤਾਂ ਉਹਨਾਂ ਦਾ ਬੱਚਾ ਜਾਂ ਕੋਈ ਆਪ ਕੈਨੇਡਾ ਆਉਣਾ ਚਾਹੁੰਦਾ ਤਾਂ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਇੱਥੇ ਤੁਸੀਂ ਕੀ ਅਲੱਗ-ਅਲੱਗ ਕਲਚਰ ਦੇਖੋਗੇ ਤਾਂ ਫਿਊਚਰ ਵੀ ਮੈਂ ਕਹਿ ਸਕਦਾ ਤੁਹਾਡਾ ਵਧੀਆ ਹੋ ਸਕਦਾ, ਕਿਉਂਕਿ ਚਾਹੇ ਤੁਹਾਨੂੰ ਆ ਕੇ ਇੱਥੇ ਛੋਟੇ-ਮੋਟੇ ਕੰਮ ਕਰਨੇ ਪੈਣ, ਪਰ ਤੁਹਾਡੇ ਬੱਚੇ ਇੱਥੇ ਵਧੀਆ ਕੋਈ ਨੌਕਰੀ ਲੱਗ ਸਕਦੇ ਨੇ, ਡਾਕਟਰ ਬਣ ਸਕਦੇ ਨੇ, ਵਕੀਲ ਬਣ ਸਕਦੇ ਨੇ। ਹੁਣ ਤੱਕ ਜਿਹੜੇ ਪੰਜਾਬੀ ਪਹਿਲਾਂ ਆਏ ਨੇ ਉਹਨਾਂ ਦੇ ਬੱਚੇ ਬਣੇ ਵੀ ਹੋਏ ਨੇ, ਪੁਲਿਸ ਵਿੱਚ ਨੇ, ਹਰ ਇੱਕ ਵਧੀਆ ਤੁਸੀਂ ਦੇਖ ਸਕਦੇ ਆ ਨੌਕਰੀ ਵਧੀਆ ਕਰ ਰਹੇ ਨੇ, ਪ੍ਰੋਫੈਸਰ ਲੱਗੇ ਹੋਏ ਨੇ, ਤਾਂ ਫਿਊਚਰ ਵਧੀਆ ਹੋ ਸਕਦਾ। ਕੁਝ ਟਾਈਮ ਤੁਹਾਨੂੰ ਸਟਰਗਲ ਕਰਨਾ ਪੈ ਸਕਦਾ। ਤਾਂ ਮੈਂ ਉਹ ਗੱਲ ਕਰ ਰਿਹਾ ਕਿ ਜਿਨ੍ਹਾਂ ਕੋਲ ਆਪਣੇ ਪੈਸੇ ਹੈਗੇ ਆ, ਤਾਂ ਤੁਸੀਂ ਇਨਵੈਸਟਮੈਂਟ ਕਰੋਗੇ, 4-5 ਸਾਲ ਤੁਹਾਨੂੰ ਵੇਟ ਵੀ ਕਰਨਾ ਪਊਗਾ, ਤੁਹਾਡੇ ਪੈਸੇ ਨਹੀਂ ਵੀ ਰਿਕਵਰ ਹੋਣਗੇ 4 ਸਾਲਾਂ ਵਿੱਚ, 5 ਸਾਲਾਂ ਵਿੱਚ, ਮਤਲਬ ਤੁਹਾਡੇ ਉੱਪਰ ਕੋਈ ਕਰਜ਼ਾ ਨਹੀਂ ਹੋਣਾ। ਤਾਂ ਹੁਣ ਗੱਲ ਕਰਦੇ ਹਾਂ ਜਿਹੜੇ ਦੂਜੇ ਲੋਕ ਹੈ ਜਿਨ੍ਹਾਂ ਕੋਲ ਆਪਣੇ ਪੈਸੇ ਨਹੀਂ, ਕਿਸੇ ਰਿਸ਼ਤੇਦਾਰਾਂ ਤੋਂ ਫੜਨੇ ਆ, ਲੋਨ ਚੱਕਣਾ ਜਾਂ ਕੋਈ ਜ਼ਮੀਨ ਵੇਚਣੀ ਆ, ਆਪਣਾ ਬਿਜ਼ਨਸ ਹੈ ਜਿਹੜਾ ਉਸ ਨੂੰ ਵੇਚਣਾ, ਤਾਂ ਉਹਨਾਂ ਲੋਕਾਂ ਨੂੰ ਮੈਂ ਕਹੂੰਗਾ ਕਿ ਤੁਹਾਨੂੰ ਇੱਥੇ ਆਉਣ ਦਾ ਨਹੀਂ ਕੋਈ ਫਾਇਦਾ। 3 ਤੋਂ 4 ਸਾਲਾਂ ਵਿੱਚ ਤੁਹਾਡਾ 25 ਲੱਖ ਰੁਪਈਆ ਜਿਹੜਾ ਉਹ ਰਿਕਵਰ ਨਹੀਂ ਹੋਣਾ। ਪਰ ਜੇ ਤੁਸੀਂ ਕਿਸੇ ਦੂਜੇ ਨੂੰ ਦੇਖ ਕੇ ਇਹ ਡਿਸੀਜਨ ਲਓਗੇ ਕਿ ਫਲਾਨੇ ਦੇ ਮੁੰਡੇ ਨੇ ਤਾਂ 2 ਸਾਲਾਂ ਵਿੱਚ 20 ਲੱਖ ਲਾਤਾ, 25 ਲੱਖ ਲਾਤਾ, ਤਾਂ ਹਰ ਇੱਕ ਨੂੰ ਤੁਸੀਂ ਕੰਪੇਅਰ ਨਹੀਂ ਕਰ ਸਕਦੇ। ਉਹਦਾ ਕੀ ਜੁਗਾੜ ਇੱਥੇ ਲੱਗਿਆ ਜਾਂ ਉਸਨੇ ਕੀ ਮਤਲਬ ਕੀਤਾ, ਉਹਦਾ ਤੁਹਾਨੂੰ ਕੋਈ ਅੰਦਾਜ਼ਾ ਨਹੀਂ। ਤੁਹਾਨੂੰ ਇਕੱਲੀ ਸਿਰਫ ਅਮਾਉਂਟ ਦਿਸ ਰਹੀ ਹੈ ਕਿ ਉਸ ਬੰਦੇ ਨੇ ਇੰਨੇ ਪੈਸੇ ਕਮਾਏ ਆ। ਤਾਂ ਜ਼ਰੂਰੀ ਨਹੀਂ ਇੱਥੇ ਕਿ ਤੁਹਾਡਾ ਵੀ ਉਹੀ ਜੁਗਾੜ ਲੱਗ ਜੇ, ਤੁਹਾਨੂੰ ਵੀ ਉੱਦਾਂ ਦੀ ਨੌਕਰੀ ਮਿਲ ਜੇ। ਜੇ ਤੁਸੀਂ ਸਟੱਡੀ ਵੀਜ਼ਾ ਤੇ ਆ ਰਹੇ ਆ, ਤੁਹਾਨੂੰ ਵੀ ਉੱਦਾਂ ਦਾ ਕਾਲਜ ਮਿਲ ਜੇ ਕਿ ਜਿੱਥੇ ਤੁਹਾਡੇ ਜਿਹੜੀਆਂ ਕਲਾਸਾਂ ਦਾ ਸਕੈਜੂਅਲ ਹੈ ਉਹਦੇ ਨਾਲ ਤੁਹਾਡਾ ਕੰਮ ਵੀ ਤੁਹਾਨੂੰ ਉੱਦਾਂ ਦਾ ਮੈਚਿੰਗ ਦਾ ਮਿਲ ਜੇ, ਤਾਂ ਇਹ ਜ਼ਰੂਰੀ ਨਹੀਂ। ਤਾਂ ਜੇ ਤੁਸੀਂ ਇੱਥੋਂ ਹੁਣ ਲੋਨ ਚੱਕ ਲਓ 30 ਲੱਖ ਰੁਪਏ ਦਾ, 25 ਲੱਖ ਦਾ, ਜਾਂ ਕਿਸੇ ਰਿਸ਼ਤੇਦਾਰ ਤੋਂ ਫੜ ਲਓ ਜਾਂ ਪਿੰਡ ਚੋਂ ਕਿਸੇ ਤੋਂ ਫੜ ਲਓ, ਪਰ ਉਹ ਤੁਹਾਡੇ ਪੈਸੇ ਕੀ ਆ 4 ਸਾਲਾਂ ਵਿੱਚ, 3 ਸਾਲਾਂ ਵਿੱਚ ਨਾ ਰਿਕਵਰ ਹੋਣ, ਤਾਂ ਤੁਸੀਂ ਇੰਡੀਆ ਵਿੱਚ ਬਿਲਕੁਲ ਬਰਬਾਦ ਹੋ ਜਾਓਗੇ।
ਤਾਂ ਇਹ ਸਾਰੀਆਂ ਚੀਜ਼ਾਂ ਮਤਲਬ ਦੇਖਣੀਆਂ ਪੈਂਦੀਆਂ। ਆਪਾਂ ਸਿਰਫ ਇਹ ਨਹੀਂ ਦੇਖ ਸਕਦੇ ਕਿ ਫਲਾਨੇ ਦਾ ਮੁੰਡਾ ਗਿਆ ਹੋਇਆ ਤੇ ਉਹਨੇ ਵਧੀਆ ਮਤਲਬ ਉੱਧਰ ਸੈਟਲ ਹੋ ਗਿਆ 2-3 ਸਾਲਾਂ ਵਿੱਚ। ਤਾਂ ਹੋ ਸਕਦਾ ਉਹਨਾਂ ਕੋਲ ਇੰਨੇ ਪਹਿਲਾਂ ਉਹ ਆਪਦੇ ਪੈਸੇ ਹੋਣ, ਉਹ ਇਨਵੈਸਟਮੈਂਟ ਉਹਨਾਂ ਨੇ ਕੀਤੀ ਹੋਵੇ, ਕਿਸੇ ਦਾ ਕਰਜ਼ਾ ਨਾ ਹੋਵੇ, ਤੇ ਉਹੀ ਜਿਹੜਾ 20-25 ਲੱਖ ਹੋਇਆ ਉਹਨਾਂ ਨੇ ਘਰ ਤੇ ਲਾ ਲਿਆ ਹੋਵੇ, ਗੱਡੀ ਲੈ ਲਈ ਹੋਵੇ ਬਾਅਦ ਵਿੱਚ। ਪਰ ਜਿਹੜੇ ਬੰਦੇ ਕੋਲ ਕੁਛ ਹੈ ਹੀ ਨਹੀਂ, ਜਿਹਨੇ ਫੜ ਕੇ ਲੈਣੇ ਆ, ਉਹ ਤਾਂ ਕਰਜ਼ਾ ਲਾਹੁੰਦਾ ਹੀ ਮਤਲਬ ਜਿਹੜਾ ਉਹਦਾ ਵਿਆਜ ਬਣੂਗਾ ਓਨੇ ਕੁ ਪੈਸੇ ਇੱਧਰ ਕਮਾਊਗਾ, ਕਿਉਂਕਿ ਬਹੁਤ ਸਾਰੇ ਖਰਚੇ ਵੀ ਤਾਂ ਹੈਗੇ ਆ ਨਾ ਬੰਦੇ ਦੇ। ਤਾਂ ਉਹ ਆਪਣੇ ਖਰਚੇ ਕੱਢ ਕੇ ਜੋ ਉਹਦੀ ਸੇਵਿੰਗ ਹੋਊਗੀ ਇੱਥੇ ਕੈਨੇਡਾ ਵਿੱਚ, ਉਹ ਤਾਂ ਬੰਦਾ ਵਿਆਜ ਹੀ ਦਿੰਦਾ ਰਹੂਗਾ। ਤਾਂ ਜਿਹਨੇ ਪੈਸੇ ਫੜ ਦੜ ਕੇ ਆਉਣਾ, ਉਸ ਨੂੰ ਕੈਨੇਡਾ ਆਉਣ ਦਾ ਕੋਈ ਫਾਇਦਾ ਨਹੀਂ। ਆਪਦਾ ਇੱਧਰ ਜੇ ਤੁਹਾਡਾ ਵਧੀਆ ਕੰਮ ਚੱਲਦਾ ਤਾਂ ਚਲਾਓ, ਜੇ ਨਹੀਂ ਚੱਲਦਾ ਤਾਂ ਕੋਈ ਥੋੜ੍ਹੀ ਬਹੁਤੀ ਅਮਾਉਂਟ ਨਾਲ ਤੁਸੀਂ ਕਿਆ ਇੰਡੀਆ ਵਿੱਚ ਕੰਮ ਸ਼ੁਰੂ ਕਰ ਸਕਦੇ ਆ। ਪਰ ਦੂਜੇ ਪਾਸੇ ਜਿਹੜੇ ਬੰਦੇ ਕੋਲ ਆਪਣੇ ਪੈਸੇ ਹੈਗੇ ਆ ਤਾਂ ਉਹ ਆ ਸਕਦਾ ਹੈ। ਮਤਲਬ ਸਿਰਫ ਇੱਥੇ ਪੈਸੇ ਕਮਾਉਣ ਲਈ ਨਹੀਂ, ਤੁਸੀਂ ਦੁਨੀਆ ਦੇਖਣ ਆ ਸਕਦੇ ਆ। ਤਾਂ ਪੰਜਾਬ ਇੱਕ ਛੋਟਾ ਜਿਹਾ ਤੁਹਾਨੂੰ ਪਤਾ ਰਾਜ ਹੈ, ਤੇ ਇਸ ਧਰਤੀ ਦੀ ਗੱਲ ਕਰੀਏ ਤਾਂ ਬ੍ਰਹਿਮੰਡ ਵਿੱਚ ਕੀ ਹੈ, ਇੱਕ ਕਣ ਜਿਹੜਾ ਇੱਕ ਧੂਲ ਦਾ ਕਣ ਹੈ ਉਹ ਵੀ ਬਹੁਤ ਵੱਡਾ ਹੈ, ਤਾਂ ਇਹ ਧਰਤੀ ਤਾਂ ਬਹੁਤ ਜ਼ਿਆਦਾ ਛੋਟੀ ਹੈ। ਤੇ ਜੇ ਆਪਾਂ ਮਤਲਬ ਆਪਣੇ ਦੇਸ਼ ਤੋਂ, ਆਪਣੇ ਪਿੰਡ ਤੋਂ ਬਾਹਰ ਨਿਕਲ ਜਾਂਗੇ ਤਾਂ ਕੋਈ ਮਤਲਬ ਮਾੜੀ ਗੱਲ ਨਹੀਂ। ਤੁਸੀਂ ਛੋਟੀ ਜਿਹੀ ਜ਼ਿੰਦਗੀ ਵਿੱਚ ਕੁਛ ਦੇਖ ਲਓਗੇ ਤਾਂ ਮਤਲਬ ਕੁਛ ਆਸੇ-ਪਾਸੇ ਦੀਆਂ ਹੋਰ ਜਿਹੜੀਆਂ ਕਮਿਊਨਿਟੀ ਨੇ, ਕਲਚਰ ਨੇ, ਉਹਨਾਂ ਨੂੰ ਐਕਸਪਲੋਰ ਕਰੋਗੇ, ਦੇਖੋਗੇ ਤਾਂ ਬਹੁਤ ਵਧੀਆ ਗੱਲ ਹੈ। ਪਰ ਜੇ ਤੁਹਾਡੇ ਪੈਰ ਨਹੀਂ ਭਾਰ ਚੱਲਦੇ, ਮਤਲਬ ਤੁਹਾਡੇ ਮਾਂ ਪਿਓ ਨੂੰ ਇੱਧਰ ਤੰਗ ਹੋਣਾ ਪਵੇ, ਕੱਲ੍ਹ ਨੂੰ ਤੁਹਾਡੇ ਪਿਓ ਨੂੰ ਸਪਰੇਅ ਪੀਣੀ ਪਵੇ, ਤਾਂ ਇੱਦਾਂ ਦੇ ਕੰਮ ਕਰਕੇ ਕੈਨੇਡਾ ਆਉਣਾ ਜਾਂ ਕਿਸੇ ਵੀ ਆਸਟ੍ਰੇਲੀਆ, ਅਮਰੀਕਾ ਜਾਣਾ ਮੈਨੂੰ ਨਹੀਂ ਲੱਗਦਾ ਕੋਈ ਬਹੁਤ ਵਧੀਆ ਡਿਸੀਜਨ ਹੈ। ਜਾਣਕਾਰੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਹੋਰ ਵੀ ਇੱਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਆ ਜਿਹੜੀਆਂ ਇਸ ਚੈਨਲ ਉੱਤੇ ਅਪਲੋਡ ਕੀਤੀਆਂ ਨੇ ਮੈਂ, ਵਿਜ਼ਟਰ ਵੀਜ਼ੇ ਨੂੰ ਲੈ ਕੇ ਜਾਂ ਫਿਰ ਸਟੱਡੀ ਵੀਜ਼ੇ ਨੂੰ ਲੈ ਕੇ, ਤਾਂ ਉਹ ਸਾਰੀਆਂ ਵੀਡੀਓ ਆ ਜਿਹੜੀਆਂ ਮੇਰੇ ਇਸ ਚੈਨਲ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ। ਤਾਂ ਇੱਦਾਂ ਦੀ ਹੋਰ ਵੀ ਜੋ ਛੋਟੀ ਮੋਟੀ ਜਾਣਕਾਰੀ ਹੁੰਦੀ ਆ, ਅਪਡੇਟ ਹੁੰਦੇ ਨੇ, ਤਾਂ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਆ। ਤਾਂ ਫਿਊਚਰ ਲਈ ਹੋਰ ਵੀਡੀਓ ਦੇਖਣ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ।